ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਸਾਡੇ ਘਰੇ ਨਾ ਇੱਕ ਸਿਆਣੇ ਬਜ਼ੁਰਗ ਆਏ ਤੇ ਉਹ ਕਹਿੰਦੇ ਕਿ ਮੈਂ ਚੱਕੀ ਵਿੱਚ ਆਪਣਾ ਮੂੰਗੀ ਦੀ ਦਾਲ ਪੀਹਣੀ ਹੈ, ਮੂੰਗੀ ਔਰ ਛੋਲਿਆਂ ਦੀ। ਤੇ ਦੇਖੋ, ਅੱਗੇ ਪੁਰਾਣੇ ਜ਼ਮਾਨੇ ਦੇ ਤਾਂ ਮਤਲਬ ਸਿਆਣੇ ਬਜ਼ੁਰਗਾਂ ਨੂੰ ਤਾਂ ਕੋਈ ਇੰਨਾ ਔਖਾ ਕੰਮ ਹੈ ਨਹੀਂ ਸੀਗਾ ਇਹ ਚੱਕੀ ਪੀਹਣ ਦਾ, ਤੇ ਸਾਨੂੰ ਤਾਂ ਬਹੁਤ ਔਖਾ ਲੱਗਦਾ ਹੁਣ, ਜਿਹੜੇ ਸਾਡੀ ਜਨਰੇਸ਼ਨ ਹੈ। ਤੇ ਦੇਖੋ ਕਿੰਨੇ ਆਰਾਮ ਨਾਲ ਮਤਲਬ ਚੱਕੀ ਨਾਲ ਪੀਹ ਰਹੇ ਨੇ। ਤੇ ਜਿੰਨਾ ਵੀ ਮੂੰਗੀ ਮਤਲਬ ਸੀਗੀ, ਮਤਲਬ ਮੂੰਗੀ ਜਿਹੜੀ ਸੀਗੀ, ਉਹਨਾਂ ਨੇ ਐਨ ਪੂਰੀ ਤਰ੍ਹਾਂ ਮਤਲਬ ਬਰੀਕ ਕਰ ਲਈ ਹੈ। ਇਹ ਕਹਿੰਦੇ ਕਿ ਅਸੀਂ ਖਿਚੜੀ ਬਣਾ ਕੇ ਖਾਂਦੇ ਹੁੰਦੇ ਹਾਂ, ਤਾਂ ਕਰਕੇ ਉਹਨਾਂ ਨੇ ਬਰੀਕ ਕਰੀ ਹੈ ਦੈੜੇ ਵਿੱਚ। ਨਹੀਂ ਤਾਂ ਵੈਸੇ ਆਮ ਤੌਰ 'ਤੇ ਅੱਜ ਕੱਲ੍ਹ ਦੀਆਂ ਕੁੜੀਆਂ ਕੀ ਕਰਦੀਆਂ ਨੇ, ਮਿਕਸੀ ਵਿੱਚ ਪੀਹ ਲੈਂਦੀਆਂ ਨੇ। ਵੈਸੇ ਤਾਂ ਉਹ ਖਾਣਾ ਪਸੰਦ ਹੀ ਨਹੀਂ ਕਰਦੀਆਂ ਇਹੋ ਜਿਹਾ। ਤੇ ਵੈਸੇ ਵੀ ਉਹ ਮਿਕਸੀ ਵਿੱਚ ਪੀਹ ਲੈਂਦੀਆਂ ਨੇ ਜਾਂ ਬਾਜ਼ਾਰੋਂ ਪਿਹਾ ਲੈਂਦੀਆਂ ਨੇ ਜਾਂ ਮੁੱਲ ਲੈ ਲੈਂਦੀਆਂ ਨੇ। ਤੇ ਦੇਖੋ, ਇਹ ਸਿਆਣੇ ਬਜ਼ੁਰਗ ਕਿੰਨੀ ਮਿਹਨਤ ਕਰ ਰਹੇ ਨੇ, ਆਪਣੇ ਹੱਥੀਂ ਪੀਹ ਰਹੇ ਨੇ ਚੱਕੀ ਵਿੱਚ। ਤੇ ਦੇਖੋ, ਇਹਦੇ ਨਾਲ ਕਿੰਨੀ ਸਰੀਰ ਦੀ ਕਸਰਤ ਵੀ ਹੁੰਦੀ ਹੈ, ਹੱਥਾਂ ਦੀ, ਬਾਹਾਂ ਦੀ, ਮੋਢਿਆਂ ਦੀ, ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬੈਠਣਾ ਵੀ ਸਿੱਧੇ ਆ ਉਹਨਾਂ ਨੇ ਤੇ ਢੂਹੀ ਦੀ ਮਤਲਬ ਰੀੜ੍ਹ ਦੀ ਹੱਡੀ ਵੀ ਆਪਣੀ ਸਿੱਧੀ ਰਹਿਣੀ ਹੈ। ਦੇਖੋ ਕਿੰਨੇ ਮਤਲਬ ਉਹਦੇ ਨਾਲ ਪੀਹ ਰਹੇ ਨੇ, ਉਹਨਾਂ ਨੂੰ ਕੋਈ ਔਖਾ ਨਹੀਂ ਲੱਗ ਰਿਹਾ। ਮਤਲਬ ਇਹਨਾਂ ਨੂੰ ਨਾ ਅੱਧਾ ਪੌਣਾ ਘੰਟਾ ਲੱਗ ਗਿਆ ਸੀਗਾ ਤਕਰੀਬਨ ਇਹ ਮੂੰਗੀ ਦੀ ਦਾਲ ਪੀਂਹਦਿਆਂ ਨੂੰ। ਤੇ ਮਤਲਬ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਕੋਈ ਥਕਾਵਟ ਹੋਈ, ਤਾਂ ਹੀ ਇਹਨਾਂ ਦੇ ਸਰੀਰ ਇੰਨੇ ਕਾਇਮ ਸੀਗੇ। ਤੇ ਹੁਣ ਵੀ ਦੇਖ ਲਓ, ਪੂਰਾ ਕੰਮ ਕਰਦੇ ਨੇ, ਤੁਰਦੇ ਫਿਰਦੇ ਨੇ ਐਨ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੈਗੀ। ਤੇ ਪੁਰਾਣੇ ਜ਼ਮਾਨੇ ਦੀ ਖਾਸੀਅਤ ਇਹੀ ਸੀਗੀ ਕਿ ਪਹਿਲਾਂ ਚੀਜ਼ਾਂ ਵੀ ਪਿਓਰ ਸੀਗੀਆਂ ਤੇ ਮਤਲਬ ਉਹ ਹਰ ਇੱਕ ਕੰਮ ਹੱਥੀਂ ਕਰਦੇ ਸੀਗੇ। ਤੇ ਅੱਜ ਕੱਲ੍ਹ ਮਸ਼ੀਨੀ ਯੁੱਗ ਹੈ, ਸਾਰਾ ਕੰਮ ਮਸ਼ੀਨਾਂ ਨਾਲ ਹੁੰਦਾ। ਤੇ ਆਪੇ ਸਰੀਰਾਂ ਦੀ ਜਾਨ ਘਟਣੀ, ਆਪੇ ਸਰੀਰ ਵਿੱਚ ਕੁਛ ਰਹਿਣਾ ਨਹੀਂ ਹੈਗਾ। ਤੇ ਦੇਖੋ ਉੱਧਰੋਂ ਵੈਸੇ ਇਹ ਚੀਜ਼ ਵੀ ਕਿੰਨੀ ਵਧੀਆ ਬਣਾਈ ਹੈ ਚੱਕੀ। ਦੇਖੋ, ਸਾਡੇ ਮਾਤਾ ਜੀ ਨੇ ਬਹੁਤ ਸੰਭਾਲ ਕੇ ਰੱਖੀ ਹੈ। ਦੇਖੋ, ਇਹਨਾਂ ਨੂੰ ਰੰਗ ਕਰਿਆ ਹੋਇਆ। ਵੈਸੇ ਤਾਂ ਨਹੀਂ, ਜਿਹੜਾ ਨਹੀਂ ਸੰਭਾਲਦਾ, ਅੱਜ ਕੱਲ੍ਹ ਤਾਂ ਕਿਸੇ ਨੂੰ ਪਤਾ ਹੀ ਹੈ ਨਹੀਂ ਚੱਕੀ ਦਾ, ਤੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਚੱਕੀ ਬਾਰੇ, ਨਿਆਣਿਆਂ ਨੂੰ ਮਤਲਬ। ਤੇ ਦੇਖੋ, ਇਹਨਾਂ ਵਾਸਤੇ ਇਹੀ ਇੱਕ ਤਰ੍ਹਾਂ ਦੀ ਮਿਕਸੀ ਹੈ। ਦੇਖੋ, ਸਾਹ ਹੁਣ ਥੋੜ੍ਹਾ ਜਿਹਾ ਦਮ ਲੈ ਰਹੇ ਨੇ, ਜਿਹੜੇ ਮਤਲਬ ਸੀ ਬਰੀਕ ਬਰੀਕ ਹੋਏ ਹੋਏ ਸੀ, ਉਹ ਕੱਟ ਰਹੇ ਨੇ। ਤੇ ਦੇਖੋ ਕਿੰਨਾ ਸੋਹਣਾ ਪਿਓ ਇਹਨਾਂ ਨੇ ਆਪਣਾ ਮਤਲਬ ਬਣਾ ਲਿਆ ਹੈ। ਜਿੰਨਾ ਕੁ ਇਹਨਾਂ ਨੂੰ ਬਰੀਕ ਚਾਹੀਦਾ ਸੀਗਾ, ਉਨਾ ਕੁ ਬਰੀਕ ਰੱਖਿਆ ਇਹਨਾਂ ਨੇ। ਤੇ ਇੱਕ ਬਾਲਟੀ ਪੂਰੀ ਭਰ ਕੇ ਲੈ ਕੇ ਆਏ ਸੀਗੇ ਇਹ ਮੂੰਗੀ ਤੇ ਛੋਲਿਆਂ ਦੀ, ਤੇ ਇਹਨਾਂ ਨੇ ਪੂਰੇ ਹੱਥਾਂ ਨਾਲ ਇਹ ਪੀਹ ਲਈ ਹੈ।
ਕੋਈ ਇੰਨੀ ਜ਼ਿਆਦਾ ਇਹਨਾਂ ਨੇ ਥਕਾਵਟ ਨਹੀਂ ਮਹਿਸੂਸ ਕਰੀ ਕਿ ਥੋੜ੍ਹੇ ਕੁ ਟਾਈਮ ਮਗਰੋਂ ਖੜ੍ਹ ਗਏ। ਮਤਲਬ ਦੇਖੋ, 15-20 ਮਿੰਟ ਲਗਾਤਾਰ ਕਰਕੇ ਫਿਰ ਇਹਨਾਂ ਨੇ ਕਿਤੇ ਥੋੜ੍ਹਾ ਜਿਹਾ ਆਰਾਮ ਲਿੱਤਾ ਅਤੇ ਤਾਂ ਹੀ ਇਹਨਾਂ ਦੇ ਸਰੀਰ ਵਿੱਚ ਇੰਨੀਆਂ ਜਾਨਾਂ ਸੀਗੀਆਂ, ਕਿਉਂ ਹੱਥੀਂ ਕੰਮ ਕਰਦੇ ਸੀਗੇ ਅਤੇ ਸਵੇਰੇ 4 ਵਜੇ ਤੋਂ ਉੱਠ ਖੜ੍ਹਨਾ ਅਤੇ ਸਾਰੀ ਦਿਹਾੜੀ ਕੰਮ ਕਰਦੇ ਰਹਿਣਾ, ਰਾਤ ਨੂੰ ਫਿਰ 10-11 ਵਜੇ ਪੈਣਾ। ਅਤੇ ਅਸਲੀ ਜਾਨ ਤਾਂ ਇਹਨਾਂ ਦੇ ਸਰੀਰ ਵਿੱਚ ਸੀਗੀ ਔਰ ਖੁਰਾਕਾਂ ਵੀ ਅਸਲੀ ਇਹਨਾਂ ਨੇ ਹੀ ਖਾਧੀਆਂ ਨੇ। ਅੱਜ ਕੱਲ੍ਹ ਤਾਂ ਨਿਰੀ ਜ਼ਹਿਰ ਹੈ। ਇਹ ਦੇਖੋ, ਇਹਨਾਂ ਨੇ ਖਿਚੜੀ ਬਣਾ ਕੇ ਖਾਣੀ ਹੈ, ਇਹ ਮੂੰਗੀ ਵੀ ਘਰ ਦੀ ਹੈ ਅਤੇ ਜਿਹੜੇ ਇਹ ਦਾਲ ਤਲੇ ਹੋਏ ਛੋਲੇ ਨੇ, ਇਹ ਵੀ ਘਰ ਦੇ ਨੇ। ਇਹ ਆਪਣੇ ਹੱਥੀਂ ਸਾਰਾ ਕੁਛ ਇਹ ਬੀਜਦੇ ਨੇ। ਇਹਨਾਂ ਕੋਲ ਚੱਕੀ ਹੈ ਨਹੀਂ ਸੀਗੀ ਅਤੇ ਫਿਰ ਸਾਡੇ ਘਰੇ ਆਏ ਨੇ, ਚੱਕੀ ਵਿੱਚ ਆ ਕੇ ਪੀਹ ਕੇ ਲੈ ਕੇ ਜਾਂਦੇ ਹੁੰਦੇ ਨੇ ਅਤੇ ਦਲੀਆ ਵੀ ਪੀਹ ਕੇ ਲੈ ਜਾਂਦੇ ਹੁੰਦੇ ਨੇ। ਮੈਂ ਇੱਕ ਦਿਨ ਦਲੀਏ ਦੀ ਵੀ ਵੀਡੀਓ ਪਾਉਂਗੀ। ਦਲੀਏ ਵਿੱਚ ਆਪਾਂ ਕੀ ਕਰਦੇ ਨੇ, ਜਿਹੜੀ ਘਰ ਦੀ ਕਣਕ ਹੁੰਦੀ ਆ, ਉਹਨੂੰ ਕਣਕ ਨੂੰ ਭੁੰਨ ਕੇ ਅਤੇ ਫਿਰ ਚੱਕੀ ਵਿੱਚ ਦਲ ਦਿੰਦੇ ਆ। ਉਹ ਤਾਂ ਹੁਣ ਮੈਂ ਵੀ ਇੱਥੇ ਆ ਕੇ ਸਿੱਖ ਗਈ ਹਾਂ ਚੱਕੀ ਚਲਾਉਣੀ ਤਾਂ। ਨਾਲੇ ਵਧੀਆ ਸਮਾਂ ਕਿ ਇਹ ਲੱਤਾਂ ਇਹਨਾਂ ਦੀ, ਬਾਹਾਂ ਦੀ, ਮੋਢਿਆਂ ਦੀ ਕਸਰਤ ਹੁੰਦੀ ਹੈ। ਕੋਈ ਸਰਵਾਈਕਲ ਵਗੈਰਾ, ਕੋਈ ਬਾਹਾਂ ਨਹੀਂ ਦੁਖਦੀਆਂ ਹੈਗੀਆਂ। ਦੇਖੋ, ਜਦੋਂ ਵਾਰ-ਵਾਰ ਘੁਮਾਉਣਾ ਆਪਾਂ ਨੇ, ਕਿੰਨੀ ਸਰੀਰ ਬਾਹਾਂ ਦੀ ਕਸਰਤ ਹੁੰਦੀ ਹੈ, ਦੇਖੋ ਤੁਸੀਂ ਆਪ ਦੇਖ ਸਕਦੇ ਹੋ। ਇਹ ਸਾਡਾ ਪੁਰਾਣਾ ਸਮਾਂ ਜਿਹਨੂੰ ਕਿ ਅੱਜ ਕੱਲ੍ਹ ਬੱਚੇ ਬਿਲਕੁਲ ਨਹੀਂ ਜਾਣਦੇ ਹੈਗੇ ਅਤੇ ਆਪਾਂ ਵੀ ਬੜੇ ਵੀ ਹਾਂ ਜੋ ਇਸਨੂੰ ਭੁੱਲ ਰਹੇ ਹਾਂ, ਵਿਸਾਰ ਰਹੇ ਹਾਂ। ਅਤੇ ਆਪਾਂ ਨੂੰ ਆਪਣਾ ਇਹ ਪੁਰਾਣਾ ਵਿਰਸਾ ਸਾਂਭ ਕੇ ਰੱਖਣਾ ਚਾਹੀਦਾ। ਜੋ ਕਿ ਵੱਡੇ ਵਡੇਰਿਆਂ ਨੂੰ ਹੁੰਦਾ ਨਾ, ਮਤਲਬ ਸਿਆਣਿਆਂ ਨੂੰ, ਬਜ਼ੁਰਗਾਂ ਨੂੰ ਹੁੰਦਾ ਕਿ ਅਸੀਂ ਇੰਨਾ ਕੰਮ ਕਰਿਆ, ਇੰਨਾ ਕੰਮ ਕਰਿਆ, ਉਹ ਕਹਿੰਦੇ ਵੀ ਸੱਚ ਦਾ ਹੀ ਹੁੰਦੇ ਨੇ, because ਉਹਨਾਂ ਨੇ ਕਰਿਆ ਵੀ ਬਹੁਤ ਕੰਮ ਹੁੰਦਾ। ਦੇਖੋ, ਮੈਂ ਹੈਰਾਨ ਮੰਨ ਗਈ, ਇਹਨਾਂ ਨੇ ਮਤਲਬ ਅੱਧਾ ਪੌਣਾ ਘੰਟਾ ਲਗਾਤਾਰ ਬਿਨਾਂ ਰੁਕੇ, ਕੀ ਕਹਿਣਾ ਵੀ 5 ਮਿੰਟ ਦਮ ਲਿਆ ਹੋਣਾ, ਲਗਾਤਾਰ ਦੇਖੋ ਚੱਕੀ ਚਲਾਈ ਹੈ। ਨਾਲੇ ਸਿਆਣੀ ਉਮਰ ਹੈ। ਗਰਮੀ ਦਾ ਮੌਸਮ ਸੀਗਾ, ਕੋਈ ਇਹਨਾਂ ਨੇ ਵਾਰ-ਵਾਰ ਕੋਈ ਪਾਣੀ ਨਹੀਂ ਮੰਗਿਆ ਹੈਗਾ। ਨਹੀਂ ਤਾਂ ਅੱਜ ਕੱਲ੍ਹ ਨਿਆਣਾ ਇੱਕ ਕੰਮ ਕਰਦਾ ਅਤੇ 100 ਵਾਰੀ ਵਿੱਚ ਨੂੰ ਪਾਣੀ ਪੀਂਦਾ ਗਰਮੀ ਦੇ ਮੌਸਮ 'ਚ। ਆਹ ਦੇਖੋ, ਜਿੰਨੀ ਵੀ ਇਹਨਾਂ ਦੀ ਮੂੰਗੀ ਤਲੇ ਹੋਏ ਛੋਲਿਆਂ ਦੀ ਦਾਲ ਸੀਗੀ, ਸਾਰੀ ਇਹਨਾਂ ਨੇ ਦਲੀ ਦਲੀ ਕੱਢ ਕੱਢ ਲਈ ਹੈ। ਜਿੰਨੀ ਕੁ ਇਹਨਾਂ ਨੂੰ ਮਤਲਬ ਬਰੀਕ ਚਾਹੀਦੀ ਸੀਗੀ, ਬਰੀਕ ਮੋਟੀ ਜਿੰਨੀ ਕੁ ਚਾਹੀਦੀ ਸੀਗੀ, ਉਨੀ ਕੁ ਇਹਨਾਂ ਨੇ ਕੱਢ ਲਈ ਹੈ।
ਔਰ ਜਿਨ੍ਹਾਂ ਨੇ ਵੀ ਇਹੋ ਜਿਹੇ ਕੰਮ ਕਰੇ ਹੁੰਦੇ ਨੇ, ਉਹਨਾਂ ਨੂੰ ਕੋਈ ਔਖਾ ਵੀ ਨਹੀਂ ਲੱਗਦਾ ਹੈਗਾ। ਹੁਣ ਜਿਨ੍ਹਾਂ ਨੇ ਸਾਡੇ ਵਰਗੇ ਨਹੀਂ ਕੀਤੇ ਹੋਏ ਹੈਗੇ, ਉਹਨਾਂ ਨੂੰ ਔਖਾ ਵੀ ਲੱਗਦਾ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤੁਹਾਨੂੰ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਇਹੋ ਜਿਹੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਲੀਜ਼। ਬਹੁਤ ਟਾਈਮ ਲੱਗਦਾ ਦੇਖੋ ਇੱਕ ਵੀਡੀਓ ਬਣਾਉਣ ਲਈ, ਅਤੇ ਕੋਈ ਦੇਖਦਾ ਹੈ ਨਹੀਂ, ਪਸੰਦ ਕਰਦਾ ਹੈ ਨਹੀਂ, ਅਤੇ ਮੈਨੂੰ ਆਪਣੇ ਮਤਲਬ ਹੈਲਪ ਦੀ ਜ਼ਰੂਰਤ ਹੈ ਕਿ ਮੇਰੀ ਵੀਡੀਓਜ਼ ਨੂੰ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਕਿ ਮੇਰੀ ਮਤਲਬ ਵੀਡੀਓ ਵਿੱਚ ਕੀ ਕੀ ਕਮੀ ਹੈ, ਤਾਂ ਜੋ ਮੈਂ ਉਸਨੂੰ ਅੱਗੇ ਇੰਪਰੂਵ ਕਰ ਸਕਾਂ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਚਲੋ ਜੀ, ਜਦ ਤੱਕ ਤੁਹਾਨੂੰ ਬਾਏ ਬਾਏ।